ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭੂ ਨੂੰ ਆਪਾਂ ਮਿਲਣਾ ਹੈ, ਕਿਸ ਤਰੀਕੇ ਦੇ ਨਾਲ ਆਪਾਂ ਉਸ ਨੂੰ ਦੇਖਣਾ ਹੈਗਾ। ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ ਹਨ ਕਿ ਬਿਨ ਬਾਤੀ ਬਿਨ ਤੇਲ ਜਿਹੜਾ ਹੈਗਾ, ਉਹ ਦੀਵਾ ਜਗਾਉਣਾ ਪਏਗਾ, ਫਿਰ ਤੁਸੀਂ ਪ੍ਰਭੂ ਨੂੰ ਆਪਣੇ ਸਾਹਮਣੇ ਸਪਸ਼ਟ ਅੱਖਾਂ ਖੋਲ੍ਹ ਕੇ ਦੇਖ ਸਕਦੇ ਹੋ। ਇਹ ਸਾਰਾ ਅਭਿਆਸ ਕਰਨ ਦੇ ਵਾਸਤੇ ਸਾਨੂੰ ਕੀ ਕਰਨਾ ਪੈਂਦਾ ਹੈ, ਉਹਦਾ ਤਰੀਕਾ ਕੀ ਹੈ ਕਿ ਜਿਸ ਵੇਲੇ ਤੁਸੀਂ ਸਿਮਰਨ ਕਰਦੇ ਹੋ, ਗੁਰਮੰਤਰ ਦ੍ਰਿੜ ਕਰਦੇ ਹੋ, ਵਾਹਿਗੁਰੂ ਇਹ ਕਹਿ ਲਓ, ਰਾਮ, ਅੱਲਾ, ਓਮ, ਜੋ ਵੀ ਤੁਸੀਂ ਆਖੋਗੇ, ਇਹਦੇ ਨਾਲ ਤੁਸੀਂ ਇਹ ਪ੍ਰੈਕਟੀਕਲ ਕਰ ਸਕਦੇ ਹੋ। ਜਿਸ ਵੇਲੇ ਤੁਸੀਂ ਇਹ ਕਹਿੰਦੇ ਹੈ, ਸਵਾਸ ਗਰਾਸ ਸਿਮਰਨ ਕਰਦੇ ਹੋ, ਤੁਹਾਡੇ ਅੰਦਰੋਂ ਜਿਹੜੀ ਹੈਗੀ ਆ ਪਰਮਾਤਮਾ ਦੀ ਆਵਾਜ਼ ਤੁਹਾਨੂੰ ਸੁਣਾਈ ਦੇਣ ਲੱਗ ਪੈਂਦੀ। ਅੱਖਾਂ ਬੰਦ ਕਰ ਲਓਗੇ, ਤੁਹਾਨੂੰ ਅੱਖਾਂ ਦੇ ਮੂਹਰੇ ਹਨੇਰਾ ਹੋ ਜਾਊਗਾ। ਇਹ ਹਨੇਰਾ ਜਿਹੜਾ ਹੈਗਾ ਆ, ਇਹ ਦੀਵਾ ਜਗਾਓਗੇ ਤੁਸੀਂ ਤਾਂ ਫੇਰ ਹੀ ਤੁਹਾਨੂੰ ਪ੍ਰਭੂ ਦੇ ਦਰਸ਼ਨ ਹੋਣਗੇ। ਉਹ ਅਸੀਂ ਕਿਹੜੇ ਤਰੀਕੇ ਦੇ ਨਾਲ ਦੀਵਾ ਜਗਾਉਣਾ ਹੈਗਾ ਆ? ਉਹ ਦੀਵਾ ਜਗਾਉਣ ਲਈ ਬਿਨ ਬਾਤੀ ਬਿਨ ਤੇਲ ਜਿਹੜਾ ਦੀਵਾ ਹੈਗਾ ਆ, ਉਹ ਅਸੀਂ ਜਗਾਉਣਾ ਸਿੱਖਣਾ। ਉਹ ਹੈ, ਗੁਰੂ ਗ੍ਰੰਥ ਸਾਹਿਬ ਜੀ ਵੀ ਦੱਸਦੇ ਹਨ ਕਿ ਭਾਈ ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ। ਨਾਮ ਦਾ ਹੀ ਤੇਲ ਹੈ, ਨਾਮ ਦੀ ਬੱਤੀ ਹੈ, ਨਾਮ ਦਾ ਹੀ ਦੀਵਾ ਹੈ। ਤੁਸੀਂ ਆਪਣੇ ਅੰਦਰੋਂ ਜਿਸ ਵੇਲੇ ਸਹਿਜ ਧੁਨ ਸੁਣੋਗੇ, ਉਸ ਦੇ ਨਾਲ ਜਿਹੜੀ ਆਵਾਜ਼ ਸੁਣਨ ਲੱਗ ਪਏ ਤੁਹਾਨੂੰ, ਉਹ ਤੁਹਾਡਾ ਦੀਵੇ ਦਾ ਕੰਮ ਕਰੇਗੀ, ਉਹਦਾ ਚਾਨਣ ਹੋਏਗਾ। ਜਦੋਂ ਚਾਨਣ ਹੋਏਗਾ, ਉਸ ਤੋਂ ਪਹਿਲਾਂ ਜਿਹੜਾ ਹੈਗਾ ਤੁਹਾਨੂੰ ਪੰਜ ਤੱਤ ਪਾਰ ਕਰਨੇ ਪੈਣੇ। ਤੁਸੀਂ ਅੱਖਾਂ ਬੰਦ ਕਰੋਗੇ, ਤੁਹਾਨੂੰ ਹਨੇਰੇ ਦਾ ਤੱਤ ਆ ਗਿਆ। ਤੁਸੀਂ ਉਹ ਹਨੇਰੇ ਦਾ ਤੱਤ ਜਿਹੜਾ ਹੈਗਾ ਆ, ਉਸ ਨੂੰ ਸਮਝਣਾ ਪੈਣਾ ਹੈਗਾ ਆ। ਗੁਰੂ ਤੋਂ ਬਿਨਾਂ ਤੱਤੇ ਸਾਰ ਨਾ ਜਾਣੀ, ਗੁਰੂ ਬਾਝੋਂ ਤੱਤੇ ਸਾਰ ਨਾ ਜਾਣੀ। ਤੁਸੀਂ ਇਹ ਤੱਤ ਸਮਝ ਨਹੀਂ ਸਕਦੇ ਜੇਕਰ ਤੁਹਾਨੂੰ ਗੁਰੂ ਦੀ ਕਿਰਪਾ ਨਹੀਂ ਲੈ ਰਹੇ, ਅਭਿਆਸ ਨਹੀਂ ਕਰ ਰਹੇ। ਇਹਦਾ ਕਿੱਦਾਂ ਕਿੱਦਾਂ ਅਭਿਆਸ ਕਰਨਾ ਜੀ? ਤੁਸੀਂ ਅੱਖਾਂ ਬੰਦ ਕਰ ਲਓ, ਤੁਹਾਨੂੰ ਹਨੇਰਾ ਆ ਗਿਆ। ਤੁਸੀਂ ਸਹਿਜ ਧੁਨ ਸੁਣੀ ਜਾ ਰਹੇ ਹੋ, ਜੀਭ ਤੇ ਸਟੇਬਲ ਕੀਤੀ ਆ, ਰਸ ਲੈ ਰਹੇ ਹੋ, ਅਭਿਆਸ ਕਰੀ ਜਾ ਰਹੇ ਹੋ, ਇਸ ਨੂੰ ਸੁਣੀ ਜਾ ਰਹੇ ਹੋ। ਜਿਹੜਾ ਹਨੇਰਾ ਸੀਗਾ, ਹਰ ਕੇ ਨਾਮ ਸੰਗ ਉਜਿਆਰਾ, ਤੁਸੀਂ ਉਸ ਆਵਾਜ਼ ਨੂੰ ਸੁਣੀ ਜਾਓਗੇ ਤਾਂ ਤੁਹਾਨੂੰ ਉਜਿਆਰਾ ਹੋਣ ਲੱਗ ਪਏਗਾ, ਤੁਹਾਨੂੰ ਬਿਲਕੁਲ ਪ੍ਰਕਾਸ਼ ਹੋਣਾ ਸ਼ੁਰੂ ਹੋ ਜਾਏਗਾ। ਇਹ ਪ੍ਰਕਾਸ਼ ਜਿਹੜਾ ਹੈਗਾ ਆ, ਝੂਠਾ ਟਿਕੇ ਨਾ ਕੋਈ, ਇਹ ਝੂਠਾ ਪ੍ਰਕਾਸ਼ ਹੁੰਦਾ ਕਾਲ ਦਾ। ਇਹ ਪ੍ਰਕਾਸ਼ ਦੇ ਵਿੱਚ ਵੀ ਤੁਹਾਨੂੰ ਪਰਮਾਤਮਾ ਦਾ ਜਿਹੜਾ ਅਸਲੀ ਦਰਸ਼ਨ ਉਹ ਨਹੀਂ ਹੋਣਗੇ। ਉਸ ਤੋਂ ਅਗਾਂਹ ਅੱਗੇ ਇਹ ਪਹਿਲਾਂ ਜਿਹੜਾ ਸੀਗਾ ਸਾਡਾ ਕਾਲਾ ਰੰਗ ਸੀਗਾ, ਇਹ ਮਿੱਟੀ ਦਾ। ਫਿਰ ਜਿਸ ਵੇਲੇ ਤੁਸੀਂ ਇਹ ਦੇਖਦੇ ਹੋ, ਅਭਿਆਸ ਕਰੀ ਜਾ ਰਹੇ ਹੋ, ਪ੍ਰੈਕਟੀਕਲੀ ਜੋ ਕਰਦੇ ਆ, ਤੇ ਤੁਹਾਨੂੰ ਇਹ ਹਰਾ ਰੰਗ ਹੋ ਜਾਏਗਾ। ਤੁਹਾਨੂੰ ਇੱਥੇ ਉਬਾਸੀਆਂ ਵੀ ਕਈਆਂ ਨੂੰ ਆਉਣ ਲੱਗ ਪੈਂਦੀਆਂ ਹੈਗੀਆਂ, ਕਹਿੰਦੇ ਸਾਨੂੰ ਉਬਾਸੀਆਂ ਆਉਂਦੀਆਂ, ਪਰ ਅੱਖਾਂ ਬੰਦ ਕੇ ਆਹ ਅਭਿਆਸ ਕਰੋਗੇ ਤਾਂ ਤੁਹਾਨੂੰ ਇਹ ਹਰਾ ਰੰਗ ਦਿਖਾਈ ਦਊਗਾ ਪ੍ਰਕਾਸ਼।
ਫੇਰ ਤੁਹਾਨੂੰ ਚਿੱਟਾ ਰੰਗ ਦਾ ਪ੍ਰਕਾਸ਼ ਦਿਸੂਗਾ, ਇਹ ਪਾਣੀ ਦਾ ਪ੍ਰਕਾਸ਼ ਹੈ। ਤੁਸੀਂ ਪਾਣੀ ਜਿਹੜਾ ਹੈਗਾ ਉਸ ਨੂੰ ਤੁਸੀਂ ਅਭਿਆਸ ਕਰਨਾ। ਉਹ ਦੇਖਦੇ ਹੋਏ ਗਿਆ ਕਿ ਸਾਨੂੰ ਇੱਥੇ ਨਾਮ ਜਿਹੜਾ ਹੈਗਾ ਇਹਨੇ ਕਿਸ ਚੀਜ਼ ਦਾ ਕੰਮ ਕਰਨਾ ਹੈਗਾ ਆ। ਜਿਉ ਪਖਾਣ ਨਾਵ ਚੜ੍ਹ ਤਰੇ, ਪ੍ਰਾਣੀ ਗੁਰ ਚਰਨ ਲਗਤ ਨਿਸਤਰੇ। ਤੁਸੀਂ ਫੇਰ ਇਹ ਪਾਣੀ ਦਾ ਤੱਤ ਵੀ ਇਸੇ ਤਰ੍ਹਾਂ ਦੇਖੀ ਜਾ ਰਹੇ ਹੋ, ਅਭਿਆਸ ਕਰੀ ਜਾ ਰਹੇ ਹੋ ਤੇ ਤੁਹਾਨੂੰ ਇਹ ਪਾਣੀ ਦਾ ਤੱਤ ਜਿਹੜਾ ਸੀਗਾ ਇਹ ਵੀ ਪਾਰ ਕਰ ਜਾਓਗੇ। ਇਸ ਤੋਂ ਅਗਾਂਹ ਅੱਗੇ ਤੁਹਾਨੂੰ ਔਰੇਂਜ ਕਲਰ ਆ ਜਾਏਗਾ, ਉਹਨੂੰ ਅਗਨ ਤੱਤ ਕਿਹਾ ਜਾਂਦਾ ਹੈਗਾ ਆ। ਤੁਸੀਂ ਇਸ ਨੂੰ ਵੀ ਦੇਖੀ ਜਾ ਰਹੇ ਹੋ। ਇਹਦੇ ਅਗਨ ਤੱਤ ਦੇ ਜਿਹੜਾ ਇਹਦੇ ਵਿੱਚ ਸਾਨੂੰ ਗਰਮੈਸ਼ ਪੈਦਾ ਹੁੰਦੀ ਆ। ਗਰਮੀ ਦੇ ਵਿੱਚ ਤੁਸੀਂ ਕੀ ਲੱਭਦੇ ਹੋ? ਛਾਂ। ਤੇ ਇੱਥੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ ਨੇ, ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਤੁਸੀਂ ਫਿਰ ਇਹ ਛਾਂ ਨੂੰ ਦੇਖੋਗੇ, ਮਹਿਸੂਸ ਕਰੋਗੇ, ਤੁਹਾਨੂੰ ਠੰਡਕ ਹੋਣੀ ਸ਼ੁਰੂ ਹੋ ਜਾਏਗੀ। ਇਹ ਜਿਹੜਾ ਤੁਹਾਨੂੰ ਅਗਨ ਦਾ ਤੱਤ ਸੀਗਾ, ਜਿਹੜਾ ਸੰਤਰੀ ਰੰਗ ਦੇਖਦੇ ਸੀ, ਇਹ ਵੀ ਤੁਹਾਨੂੰ ਦਿਸਣੋਂ ਹਟ ਜਾਏਗਾ। ਔਰੇਂਜ ਕਲਰ ਜਿਹੜਾ ਸੀਗਾ ਉਹ ਦਿਸਣੋਂ ਹਟ ਜਾਏਗਾ। ਇਸ ਤੋਂ ਅਗਾਂਹ ਅੱਗੇ ਫੇਰ ਤੁਹਾਨੂੰ ਜਿਹੜਾ ਤੁਸੀਂ ਮਨ ਦਾ ਪ੍ਰਕਾਸ਼ ਜਿਹੜਾ ਹੈਗਾ ਆ, ਉਹ ਦੇਖਣ ਵਾਸਤੇ ਪਹਿਲਾਂ ਤੁਹਾਨੂੰ ਧੰਦੂਘਾਰਾ ਜਿਹਾ ਦਿਖਾਈ ਦੇਗਾ, ਉਹਦੇ ਵਿੱਚ ਹੀ ਤੁਹਾਨੂੰ ਟਮਟਮਾਉਂਦੇ ਸਿਤਾਰੇ ਦਿਖਾਈ ਦੇਣਗੇ। ਤੁਸੀਂ ਉਸ ਨੂੰ ਦੇਖਦੇ ਹੋਏ ਹੀ ਜਿਹੜਾ ਹੈਗਾ ਕਿ ਤੁਸੀਂ ਇਹਦਾ ਅਭਿਆਸ ਕਰੀ ਜਾ ਰਹੇ, ਅਭਿਆਸ ਕਰਨਾ ਨਹੀਂ ਛੱਡ ਰਹੇ, ਸਹਿਜ ਧੁਨ ਸੁਣੀ ਜਾ ਰਹੇ ਹੋ, ਲਿਵ ਜੋੜੀ ਰੱਖੇ ਦੇ ਹੈਗੇ ਆ, ਤੁਸੀਂ ਅੰਮ੍ਰਿਤ ਰਸ ਜੀਭ ਤੇ ਲਈ ਜਾ ਰਹੇ ਹੋ ਤੇ ਤੁਹਾਨੂੰ ਨੀਲਾ ਰੰਗ ਵੀ ਵਿੱਚ ਆਉਂਦਾ, ਜਿਹੜਾ ਸਕਾਈ ਬਲੂ ਹੁੰਦਾ ਜਿਸ ਤਰ੍ਹਾਂ। ਇਹ ਹੈਗਾ ਅਸਮਾਨੀ ਤੱਤ। ਅਸਮਾਨੀ ਤੱਤ ਨੂੰ ਵੀ ਤੁਸੀਂ ਫਿਰ ਪਾਰ ਇਸੇ ਤਰ੍ਹਾਂ ਹੀ ਕਰ ਜਾਓਗੇ ਕਿ ਤਹ ਮਾਰਗ ਗਨੇ ਜਾਏ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਇੱਥੇ ਤੁਸੀਂ ਰਸ ਵੀ ਲਈ ਜਾ ਰਹੇ ਹੋ, ਸਹਿਜ ਧੁਨ ਸੁਣੀ ਜਾ ਰਹੇ ਹੋ ਤੇ ਤੁਹਾਨੂੰ ਧੰਦੂਘਾਰਾ ਜਿਹਾ ਹੋ ਜਾਏਗਾ, ਉਹਦੇ ਵਿੱਚ ਹੀ ਤੁਹਾਨੂੰ ਮਨ ਦੀ ਜੋਤ ਦਿਖਾਈ ਦੇਗੀ। ਮਨ ਦੀ ਜੋਤ ਜਿਹੜੀ ਹੈਗੀ ਆ, ਉਹ ਤੁਹਾਡੇ ਜਿੱਥੇ ਨੱਕ ਦੇ ਤੁਸੀਂ ਐਨਕ ਰੱਖਦੇ ਆ, ਉੱਥੇ ਤੁਸੀਂ ਜਿਸ ਵੇਲੇ ਤੁਸੀਂ ਇਸ ਨੂੰ ਅਭਿਆਸ ਕਰੋਗੇ, ਅਭਿਆਸ ਕਰਦਿਆਂ ਕਰਦਿਆਂ ਤੁਸੀਂ ਇਹਨੂੰ ਵੀ ਪਾਰ ਕਰ ਜਾਓਗੇ। ਅੱਗੇ ਤੁਹਾਨੂੰ ਪਰਮਾਤਮਾ ਪ੍ਰਭੂ ਦਾ ਪ੍ਰਕਾਸ਼ ਦਿਸ ਪਊਗਾ। ਇਸ ਕਰਕੇ ਉਹ ਦੀਵਾ, ਉਹ ਬੱਤੀ ਕਿਹੜਾ ਆ, ਬਿਨ ਬਾਤੀ ਬਿਨ ਤੇਲ, ਉਹ ਹੈ ਨਾਮ। ਤੁਸੀਂ ਇਹ ਨਾਮ ਰੂਪੀ ਜਦੋਂ ਪ੍ਰਾਪਤ ਕਰ ਲਓਗੇ, ਇਸ ਨੂੰ ਕਿਹਾ ਗਿਆ ਹੈਗਾ ਆ ਕਿ ਤੁਸੀਂ ਜੇਕਰ ਪ੍ਰਭੂ ਦੇਖਣਾ ਹੈਗਾ ਆ ਤਾਂ ਤੁਹਾਨੂੰ ਇਹ ਦੀਵਾ ਬਿਨ ਬਾਤੀ ਬਿਨ ਤੇਲ ਜਗਾਉਣਾ ਹੀ ਪਵੇਗਾ। ਤੁਸੀਂ ਇਸ ਨੂੰ ਜਗਾਓ, ਇਹਦਾ ਅਭਿਆਸ ਕਰੋ ਜੀ। ਜਿਹਨੂੰ ਪਤਾ ਲੱਗ ਗਿਆ ਠੀਕ ਆ, ਨਹੀਂ ਸਮਝ ਲੱਗ ਰਹੀ, ਉਹ ਟੈਲੀਫੋਨ ਤੇ ਵੀ ਗੱਲ ਕਰ ਸਕਦੇ ਹੈਗੇ ਨੇ ਕਿ ਮੇਰਾ ਟੈਲੀਫੋਨ ਨੰਬਰ 9095900084 ਤੇ ਜਾਂ ਹੈ ਜੀ ਕਿ 9779141501। ਇਹ ਦੋਨਾਂ ਨੰਬਰਾਂ ਵਿੱਚੋਂ ਕਿਸੇ ਤੇ ਵੀ ਕੰਟੈਕਟ ਕੀਤਾ ਜਾ ਸਕਦਾ ਹੁੰਦਾ, ਇੱਕ ਤੇ ਨਹੀਂ ਦੂਜੇ ਤੇ ਕਰ ਸਕਦੇ ਹੋ। ਤੇ ਯੂਟਿਊਬ ਤੇ ਤੁਸੀਂ ਇਹਨੂੰ ਦੇਖ ਕੇ ਅਭਿਆਸ ਕਰ ਸਕਦੇ ਹੋ, Bhai Gurmail Singh Mand। ਤੇ ਤੁਸੀਂ ਟੈਲੀਗ੍ਰਾਮ ਐਪ ਤੇ ਵੀ ਐਡ ਹੋ ਸਕਦੇ ਹੋ। ਸੋ ਇਹ ਤੁਸੀਂ ਜਿਹੜਾ ਹੈਗਾ ਉਪਰਾਲਾ ਆਪ ਕਰੋ ਜੀ, ਆਪਣਾ ਤੁਹਾਡਾ ਹੀ ਫਲ ਜਿਹੜਾ ਤੁਹਾਨੂੰ ਮਿਲਣਾ। ਬਿਨ ਬਾਤੀ ਬਿਨ ਤੇਲ ਦੀਵਾ ਜਗਾਓਗੇ ਤੇ ਪਰਮਾਤਮਾ ਨੂੰ ਤੁਸੀਂ ਦੇਖ ਸਕਦੇ, ਪ੍ਰਭੂ ਨੂੰ ਮਿਲ ਸਕਦੇ ਹੋ, ਨਹੀਂ ਤਾਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।